ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ, ਨਦੀਆਂ ਅਤੇ ਵਾ ਪਵੇ ਸਮੁੰਦ ਨਾ ਜਾਣੀਏ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੇ। ਜਿਹੜੇ ਸਿਫਤੋ ਸਲਾਹ ਕਰਦੇ ਨੇ, ਦਿਨ ਰਾਤ ਉਸ ਦੇ ਗੀਤ ਗਾਉਂਦੇ ਨੇ, ਦਿਨ ਰਾਤ ਉਸ ਦੇ ਗੁਣਾਂ ਦਾ ਉਚਾਰਨ ਕਰਦੇ ਨੇ, ਏਤੀ ਸੁਰਤ ਨ ਪਾਈਆ, ਇਤਨੀ ਸਮਝ ਉਹਨਾਂ ਨੂੰ ਵੀ ਨਾ ਆਈ ਕਿ ਲੇਖਾ ਦੱਸ ਦਈਏ ਉਹ ਕਿੰਨਾ ਕੁ ਹੈ, ਪ੍ਰਮਾਤਮਾ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਕਿੰਨਾ ਕੁ ਵੱਡਾ ਹੈ, ਕਿਤਨਾ ਕੁ ਭਾਰਾ ਹੈ ਔਰ ਉਹ ਕਿਤਨੇ ਕੁ ਗੁਣਾਂ ਦਾ ਮਾਲਕ ਹੈ। ਇਹ ਸਮਝ ਉਹਨਾਂ ਨੂੰ ਵੀ ਨਾ ਆਈ। ਲੇਕਿਨ ਸਿਫਤੋ ਸਲਾਹ ਕਰਨ ਦਾ, ਗੁਣ ਗਾਇਨ ਕਰਨ ਦਾ ਫਿਰ ਮਤਲਬ ਨਦੀਆਂ ਅਤੇ ਵਾ ਪਵੇ ਸਮੁੰਦ ਨਾ ਜਾਣੀਆਂ। ਵਾੜੇ, ਨਦੀਆਂ, ਬੂੰਦ ਸਾਗਰ ਦੇ ਚ ਲੀਨ ਹੋ ਗਈਆਂ, ਸਾਗਰ ਹੋ ਗਈਆਂ, ਹੁਣ ਗਿਣਤੀ ਕਰਨ ਜੋਗਾ ਰਹੀਆਂ ਹੀ ਨਹੀਂ। ਇਹ ਬੂੰਦ ਸਮੁੱਚੇ ਸਾਗਰ ਨੂੰ ਨਾਪੇ ਤੇ ਕਿਸ ਤਰ੍ਹਾਂ ਹੋਵੇ, ਕਿਸ ਤਰ੍ਹਾਂ ਨਾਪੇ, ਇਹ ਗਿਣਤੀ ਮਿਣਤੀ ਕਰੇ ਤੇ ਕਿਸ ਤਰ੍ਹਾਂ ਕਰੇ। ਲੇਕਿਨ ਇਹ ਵੀ ਠੀਕ ਹੈ ਕਿ ਬੂੰਦ ਸਾਗਰ ਦੇ ਚ ਲੀਨ ਹੋ ਕੇ ਸਾਗਰ ਹੋ ਗਈ ਹੈ, ਮਹਾਨ ਹੋ ਗਈ ਹੈ। ਹੁਣ ਬੂੰਦ ਨਹੀਂ ਜਾਣੀ ਜਾਂਦੀ, ਹੁਣ ਤੇ ਸਾਗਰ ਹੀ ਸਾਗਰ ਦਿਖਾਈ ਦੇ ਰਿਹਾ ਹੈ, ਹੁਣ ਤੇ ਉਹ ਬੂੰਦ ਵੀ ਸਾਗਰ ਦਿਖਾਈ ਦੇ ਰਹੀ। ਵਾਕਈ ਸਿਫਤੋ ਸਲਾਹ ਕਰਨ ਵਾਲਾ ਪਰਮਾਤਮਾ ਜੈਸਾ ਹੀ ਦਿਖਾਈ ਦੇਣ ਲੱਗ ਪੈਂਦਾ ਹੈ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਭਗਤ ਕਬੀਰ ਕਹਿੰਦੇ ਨੇ, ਰਾਮ ਦੇ ਗੀਤ ਗਾ ਗਾ ਕੇ ਮੈਂ ਰਾਮ ਜੈਸਾ ਹੋ ਗਿਆ, ਪਰਮਾਤਮਾ ਜੈਸਾ ਹੋ ਗਿਆ। ਨਾਮੇ ਨਾਰਾਇਣ ਨਹੀਂ ਭੇਦ, ਗੁਰ ਕਿਰਪਾ ਜੈ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਪਾਣੀ ਦੀ ਬੂੰਦ ਸਾਗਰ ਦੇ ਚ ਲੀਨ ਹੋ ਗਈ, ਸਾਗਰ ਹੋ ਗਈ।
ਬੂੰਦ ਸਾਗਰ ਦਿਖਾਈ ਦੇ ਰਹੀ ਹੈ, ਲੇਕਿਨ ਬੂੰਦ ਹੁਣ ਸਾਗਰ ਨੂੰ ਨਾਪਣਾ ਚਾਹੇ, ਗਿਣਨਾ ਚਾਹੇ, ਬੂੰਦ ਦੇ ਚ ਹੁਣ ਇਹ ਖਿਆਲ ਹੀ ਨਹੀਂ ਰਹਿੰਦਾ। ਬੂੰਦ ਸਾਗਰ ਹੋ ਗਈ। ਗੀਤ ਗਾਣ ਦਾ, ਸਿਫਤੋ ਸਲਾਹ ਕਰਨ ਦਾ ਇਹ ਮਹਾਨ ਆਨੰਦ ਉਸ ਨੂੰ ਪ੍ਰਾਪਤ ਹੋਇਆ, ਇਹ ਮਹਾਨ ਅਵਸਥਾ ਉਸ ਨੂੰ ਪ੍ਰਾਪਤ ਹੋਈ। ਨਦੀਆਂ ਅੱਤੇ ਵਾਹ ਪਵੇ ਸਮੁੰਦ ਨਾ ਜਾਣੀ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵੀਸਰੇ। ਤਰਕ ਖੜੀ ਹੋ ਸਕਦੀ ਹੈ, ਇਤਨੀ ਮਿਹਨਤ ਕੀਤੀ, ਇਤਨੇ ਗੀਤ ਗਾਏ, ਇਤਨਾ ਜਪ ਤਪ ਕੀਤਾ, ਇਤਨੀ ਧਿਆਨ ਸਾਧਨਾ ਕੀਤੀ, ਇਤਨਾ ਅਭਿਆਸ ਕੀਤਾ, ਤਾਂ ਵੀ ਪ੍ਰਮਾਤਮਾ ਦਾ ਅੰਤ ਨਹੀਂ ਪਾਇਆ ਗਿਆ। ਪੱਲੇ ਤੇ ਫਿਰ ਉਸਦੇ ਕੁਛ ਨਾ ਪਿਆ। ਸਾਹਿਬ ਕਹਿੰਦੇ ਨੇ ਐਸੀ ਗੱਲ ਨਹੀਂ, ਜਿਸ ਨੂੰ ਸਿਫਤੋ ਸਲਾਹ ਕੀਤੀ, ਜਿਸਨੇ ਪ੍ਰਭੂ ਦਾ ਨਾਮ ਜਪਿਆ, ਉਹ ਕਿੰਨਾ ਕੁ ਮਹਾਨ ਹੈ। ਮਹਾਰਾਜ ਫਰਮਾਨ ਕਰਦੇ ਨੇ, ਸਮੁੰਦ ਸਾਹਾ ਸੁਲਤਾਨ। ਕੋਈ ਬਾਦਸ਼ਾਹ ਇਤਨਾ ਵੱਡਾ ਹੋਵੇ, ਸੁਲਤਾਨ ਇਤਨਾ ਵੱਡਾ ਹੋਵੇ, ਜਿਤਨਾ ਕਿ ਸਾਗਰ ਫੈਲਿਆ ਹੋਇਆ ਹੈ। ਜ਼ਮੀਨ ਨਾਲੋਂ ਤਿੰਨ ਗੁਣਾ ਵੱਡਾ ਸਾਗਰ ਹੈ। ਕਿਸੇ ਦੀ ਬਾਦਸ਼ਾਹਤ ਇਤਨੀ ਵੱਡੀ ਹੋਵੇ ਜਿਤਨਾ ਕਿ ਸਾਗਰ ਫੈਲਾ ਹੋਇਆ ਹੈ, ਔਰ ਉਸ ਦੇ ਘਰ ਸੋਨਾ ਚਾਂਦੀ ਧਨ ਸੰਪਦਾ ਇਤਨੀ ਹੋਵੇ ਜਿਤਨੀ ਕਿ ਜ਼ਮੀਨ ਦੇ ਉੱਤੇ ਪਹਾੜ ਨੇ। ਗਿਰਹਾ ਸੇਤੀ ਮਾਲ ਧਨ, ਪਹਾੜਾਂ ਜੈਸਾ ਸੋਨਾ ਚਾਂਦੀ ਉਸਦੇ ਘਰ ਦੇ ਚ ਹੋਵੇ, ਔਰ ਜਿਤਨਾ ਸਾਗਰ ਫੈਲਾ ਹੋਇਆ ਹੈ ਇਤਨੀ ਕਿਸੇ ਦੀ ਬਾਦਸ਼ਾਹਤ ਹੋਵੇ। ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵੀਸਰੇ। ਉਹ ਕੀੜੀ ਭਾਵ ਜਿਸ ਨੂੰ ਕੋਈ ਦੇਖਦਾ ਨਹੀਂ, ਜਿਸ ਨੂੰ ਕੋਈ ਜਾਣਦਾ ਨਹੀਂ, ਜਿਸ ਨੂੰ ਕਿਸੇ ਨੇ ਮੰਨਿਆ ਨਹੀਂ, ਅਗਰ ਉਸ ਦੇ ਅੰਦਰ ਪ੍ਰਭੂ ਦਾ ਨਾਮ ਵਸ ਗਿਆ ਹੈ, ਸਿਫਤੋ ਸਲਾਹ ਕਰ ਕਰਕੇ ਉਹ ਪ੍ਰਭੂ ਵਿੱਚ ਲੀਨ ਹੋਈ ਹੈ, ਤਾਂ ਸਮੁੰਦਰ ਜੈਸਾ ਵੱਡਾ ਬਾਦਸ਼ਾਹ ਤੇ ਪਹਾੜਾਂ ਜਿਤਨਾ ਜੋ ਉਸ ਦੇ ਘਰ ਸੋਨਾ ਤੇ ਚਾਂਦੀ ਹੈ, ਉਸ ਕੀੜੀ ਦੇ ਸਾਹਮਣੇ ਹੇਠ ਹੈ। ਭਾਵ ਕੁਛ ਨਹੀਂ, ਕੁਛ ਨਹੀਂ। ਉਹ ਜਿਹੜੀ ਕੀੜੀ ਹੈ ਉਹ ਮਹਾਨ ਹੈ, ਮਹਾਨ ਹੈ।
ਸਿਫਤੋ ਸਲਾਹ ਦੀ ਬਰਕਤ ਦੇ ਨਾਲ ਉਹ ਮਹਾਨ ਹੋ ਗਈ ਹੈ, ਮਹਾਨ ਹੋ ਗਈ ਹੈ। ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨਹੁ ਨਾ ਵਿਸਰੀ। ਵੈਸੇ ਵੀ ਪਰਿਪੂਰਨ ਪ੍ਰਮਾਤਮਾ ਨੇ ਕੁਝ ਗੁਣ ਕੀੜੀ ਨੂੰ ਬਖਸ਼ੇ ਨੇ। ਪ੍ਰਥਮ ਤੇ ਇਹ ਕਿ ਆਪਣੇ ਰਹਿਬਰ ਦੇ ਪਿੱਛੇ ਜਾਂਦੀ ਹੈ, ਮੁਖੀ ਦੇ ਪਿੱਛੇ ਜਾਂਦੀ ਹੈ। ਇੱਕ ਕੀੜੀ ਚੱਲ ਰਹੀ ਹੈ, ਉਸ ਦੇ ਪਿੱਛੇ ਕਰੋੜਾਂ ਕੀੜੀਆਂ ਚੱਲ ਰਹੀਆਂ ਨੇ। ਦੂਸਰਾ ਗੁਣ ਉਸ ਦਾ ਇਹ ਹੈ ਕਿ ਇੱਕ ਛੋਟੀ ਜਿਹੀ ਖੁੱਡ ਦੇ ਵਿੱਚ ਹਜ਼ਾਰਾਂ ਆ ਜਾਂਦੀਆਂ ਨੇ, ਪਿਆਰ ਨਾਲ ਰਹਿੰਦੀਆਂ ਨੇ, ਸਤਿਕਾਰ ਨਾਲ ਰਹਿੰਦੀਆਂ ਨੇ। ਕਿਧਰੇ ਰੇਤ ਦੇ ਵਿੱਚ ਖੰਡ ਦੇ ਦਾਣੇ ਬਿਖਰੇ ਪਏ ਹੋਵਨ, ਇਹ ਚੁਣ ਲੈਂਦੀ ਹੈ, ਚੁਣ ਲੈਂਦੀ ਹੈ। ਕਿਧਰੇ ਘਿਓ ਡੁੱਲਿਆ ਹੋਇਆ ਹੈ, ਸ਼ੱਕਰ ਡੁੱਲੀ ਹੋਈ ਹੈ, ਇਹਨੂੰ ਦੂਰੋਂ ਹੀ ਵਾਸ਼ਨਾ ਆ ਜਾਂਦੀ ਹੈ, ਚੱਲ ਪੈਂਦੀ ਹੈ, ਪਰ ਕੱਲੀ ਨਹੀਂ, ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੀ ਹੈ ਔਰ ਰੇਤ ਦੇ ਵਿੱਚ ਬਿਖਰੇ ਹੋਏ ਖੰਡ ਦੇ ਦਾਣਿਆਂ ਨੂੰ ਚੁਣ ਲੈਂਦੀ ਹੈ। ਇਹ ਇਸ ਦੇ ਵਿੱਚ ਖੂਬੀ ਹੈ। ਬੜਾ ਸੁੰਦਰ ਉਦਾਹਰਣ ਦਿੱਤਾ ਹੈ ਭਗਤ ਕਬੀਰ ਨੇ। ਹਰ ਹੈ ਖਾਂਡ ਰੇਤ ਮੇ ਬਿਖਰੀ, ਹਸਤੀ ਚੁਣੀ ਨ ਜਾਏ, ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਏ। ਪ੍ਰਭੂ ਦਾ ਨਾਮ ਖੰਡ ਹੈ, ਮਿੱਠਾ ਹੈ, ਅਤੀ ਰਸਦਾਇਕ ਹੈ, ਅਤੀ ਆਨੰਦਦਾਇਕ ਹੈ। ਸਾਰੇ ਸਵਾਦ, ਸਾਰੇ ਰਸ ਉਸ ਦੇ ਨਾਮ ਤੋਂ ਕੁਰਬਾਨ ਕੀਤੇ ਜਾ ਸਕਦੇ ਨੇ, ਪਰ ਸੰਸਾਰ ਵਿੱਚ ਪਦਾਰਥਾਂ ਦੀ ਰੇਤ ਵਿੱਚ ਇਹ ਪਿਆ ਹੈ। ਭਾਵ ਪਦਾਰਥਵਾਦੀ ਬਹੁਤ ਜ਼ਿਆਦਾ ਨੇ, ਨਾਮ ਰਸਕ ਬਹੁਤ ਥੋੜੇ ਨੇ, ਬਹੁਤ ਥੋੜੇ ਨੇ, ਬਹੁਤ ਥੋੜੇ ਨੇ। ਪਰ ਫਿਰ ਵੀ ਪਦਾਰਥਾਂ ਦੀ ਇਸ ਰੇਤ ਦੇ ਵਿੱਚ ਉਹ ਖੰਡ ਦਾ ਦਾਣਾ ਕੀੜੀ ਚੁਣ ਲੈਂਦੀ ਹੈ। ਕੀੜੀ ਨਾਲੋਂ ਲੱਖਾਂ ਗੁਣਾ ਵੱਡਾ ਹਾਥੀ ਅਗਰ ਉਹ ਸੂੰਢ ਮਾਰ ਕੇ ਦਾਣਾ ਚੁਗਣ ਦੀ ਕੋਸ਼ਿਸ਼ ਕਰੇ ਤਾਂ ਉਸ ਦਾਣੇ ਨਾਲ ਰੇਤ ਉਸ ਦੇ ਮੂੰਹ ਵਿੱਚ ਬਹੁਤ ਪੈ ਜਾਏਗੀ ਔਰ ਉਸ ਖੰਡ ਦੇ ਦਾਣੇ ਦਾ ਉਹ ਸਵਾਦ ਨਹੀਂ ਮਾਣ ਸਕੇਗਾ। ਦਰਅਸਲ ਇਹ ਬੜਾ ਸੁੰਦਰ ਉਦਾਹਰਣ ਦਿੱਤਾ ਹੈ। ਜੋ ਹੰਕਾਰੀ ਹੈ, ਕੁਲ ਅਭਿਮਾਨੀ ਹੈ, ਜ਼ਾਤ ਅਭਿਮਾਨੀ ਹੈ, ਪ੍ਰਭੁਤਾ ਦਾ ਜੋ ਹੈ ਬਹੁਤ ਵੱਡਾ ਅਭਿਮਾਨ ਹੈ, ਧਨ ਸੰਪਦਾ ਦਾ ਬਹੁਤ ਵੱਡਾ ਮਾਣ ਹੈ, ਇਹ ਤੇ ਹਾਥੀ ਦੀ ਤਰ੍ਹਾਂ ਹੈ। ਇਸ ਸੰਸਾਰ ਵਿੱਚ ਉਸ ਖੰਡ ਦੇ ਦਾਣੇ ਦੇ ਰਸ ਤੋਂ ਵਾਂਝਾ ਰਹਿ ਜਾਏਗਾ। ਹਰ ਹੈ ਖਾਂਡ ਰੇਤ ਮੇ ਬਿਖਰੀ, ਹਸਤੀ ਚੁਣੀ ਨਾ ਜਾਏ। ਹਾਥੀ ਕੋਲੋਂ ਇਹ ਨਹੀਂ ਚੁਣੀ ਜਾ ਸਕਦੀ, ਨਹੀਂ ਚੁਣੀ ਜਾ ਸਕਦੀ। ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਏ। ਕੀੜੀ ਕੌਣ? ਕੁਲ ਦਾ ਕੋਈ ਮਾਣ ਨਹੀਂ, ਜ਼ਾਤ ਦਾ ਕੋਈ ਮਾਣ ਨਹੀਂ, ਪ੍ਰਭਤਾ ਦਾ ਕੋਈ ਮਾਣ ਨਹੀਂ, ਧਨ ਸੰਪਦਾ ਦਾ ਕੋਈ ਮਾਣ ਨਹੀਂ, ਤਾਕਤ ਦਾ ਕੋਈ ਮਾਣ ਨਹੀਂ। ਐਸਾ ਜਦ ਕੋਈ ਕੀੜੀ ਦੀ ਤਰ੍ਹਾਂ ਬਣ ਜਾਂਦਾ ਹੈ, ਉਸ ਦਾ ਮੂੰਹ ਪਰਮਾਤਮਾ ਦੇ ਨਾਮ ਰੂਪੀ ਖੰਡ ਨਾਲ ਭਰ ਜਾਂਦਾ ਹੈ ਔਰ ਜੀਵਨ ਵਿੱਚ ਪਹਿਲੀ ਦਫਾ ਪਤਾ ਚੱਲਦਾ ਹੈ, ਪ੍ਰਭੂ ਦਾ ਨਾਮ ਇਤਨਾ ਰਸਦਾਇਕ, ਰਸਾਂ ਦੀ ਖਾਣ, ਇਤਨਾ ਆਨੰਦਮਈ। ਇਹ ਜੀਵਨ ਵਿੱਚ ਪਹਿਲੀ ਦਫਾ ਬੋਧ ਪ੍ਰਾਪਤ ਹੁੰਦਾ ਹੈ। ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਏ। ਤੋ ਉਹ ਕੀੜੀ ਜਿਸਨੇ ਕੁਲ ਦਾ ਮਾਣ ਤਿਆਗਿਆ ਹੋਇਆ ਹੈ, ਜ਼ਾਤ ਦਾ ਮਾਣ ਤਿਆਗਿਆ ਹੋਇਆ ਹੈ, ਪ੍ਰਭਤਾ ਦਾ ਮਾਣ ਤਿਆਗਿਆ ਹੋਇਆ ਹੈ ਔਰ ਹਿਰਦੇ ਵਿੱਚ ਅੱਠੇ ਪਹਿਰ ਪ੍ਰਭੂ ਦੀ ਯਾਦ ਬਣੀ ਹੋਈ ਹੈ, ਪਰਮਾਤਮਾ ਦਾ ਰਸ ਬਣਿਆ ਹੈ, ਸਾਹਿਬ ਕਹਿੰਦੇ ਨੇ ਉਸ ਦੇ ਮੁਕਾਬਲੇ ਤੇ ਸਮੁੰਦਰ ਜੈਸਾ ਕੋਈ ਬਾਦਸ਼ਾਹ ਹੋਵੇ, ਜਿਹਦੇ ਘਰ ਪਹਾੜਾਂ ਜਿਤਨਾ ਧਨ ਤੇ ਮਾਲ ਹੋਵੇ, ਉਸ ਕੀੜੀ ਦੇ ਸਾਹਮਣੇ ਹੇਚ ਹੈ, ਉਸ ਕੀੜੀ ਦੇ ਸਾਹਮਣੇ ਤੁੱਛ ਹੈ। ਦਰਅਸਲ ਨਾਮ ਪ੍ਰਾਪਤੀ ਦੇ ਵਿੱਚ ਸਭ ਤੋਂ ਵੱਡੀ ਬਾਧਾ ਇਹ ਰੇਤ ਹੈ। ਇਹ ਰੇਤ ਰੁਕਾਵਟ ਖੜੀ ਕਰਦੀ ਹੈ। ਨਾਮ ਪ੍ਰਾਪਤੀ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਹਾਥੀ ਵਾਲਾ ਸੁਭਾਅ ਹੈ। ਭਾਵ ਆਪਣੇ ਆਪ ਨੂੰ ਇਤਨਾ ਭਾਰਾ ਮੰਨ ਲੈਣਾ, ਮਹਾਨ ਮੰਨ ਲੈਣਾ, ਵੱਡਾ ਮੰਨ ਲੈਣਾ ਕਿ ਉਹਦੇ ਸਾਹਮਣੇ ਪਰਮਾਤਮਾ ਵੀ ਛੋਟਾ ਹੋਵੇ। ਕਦਮ ਕਦਮ ਦੇ ਉੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਵਧਾਨ ਕਰਾਂਦੇ ਨੇ ਸਾਨੂੰ, ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੰਗੂ ਅਗਰ ਚੰਦਨ ਲੀਪ ਆਵੇ ਚਾਓ। ਕਿਧਰੇ ਮੋਤੀਆਂ ਨਾਲ ਜੜਤ ਮੰਦਰ ਹੋਵਨ ਔਰ ਚੰਦਨ ਇਤਿਆਦਿਕ ਦਾ ਹੀ ਲੇਪ ਹੋਵੇ, ਖੁਸ਼ਬੂਦਾਰ ਹਵਾਵਾਂ ਹੋਵਨ, ਹਰ ਪਾਸੇ ਖੁਸ਼ਬੂਦਾਰ ਹਵਾ ਹੈ। ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ, ਮਤ ਦੇਖ ਭੂਲਾ ਬੀਸਰੇ, ਤੇਰਾ ਚਿੱਤ ਨਾ ਆਵੇ ਨਾਉ।
ਮਤਾਂ ਕਿਧਰੇ ਦੇਖੀਂ ਤੇ ਤੈਨੂੰ ਪਰਮਾਤਮਾ ਦਾ ਨਾਮ ਭੁੱਲ ਜਾਏ, ਭੁੱਲ ਜਾਏ। ਐਸਾ ਹੋ ਸਕਦਾ ਹੈ। ਜਿੱਥੇ ਜਿੱਥੇ ਵੀ ਮਨੁੱਖ ਭੁੱਲਿਆ, ਮਹਿਲ ਮਾੜੀਆਂ ਨੂੰ ਦੇਖ ਕੇ ਭੁੱਲਿਆ, ਧਨ ਸੰਪਦਾ ਨੂੰ ਦੇਖ ਕੇ ਭੁੱਲਿਆ, ਜਾਂ ਫਿਰ ਦੂਸਰੀ ਰੁਕਾਵਟ ਖੜੀ ਹੋਈ ਜਿਸ ਦਾ ਸਤਿਗੁਰ ਇੰਜ ਜ਼ਿਕਰ ਕਰਦੇ ਨੇ, ਧਰਤੀ ਤਾਂ ਹੀਰੇ ਲਾਲ ਜਲਤੀ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੇ, ਕਰੇ ਰੰਗ ਪਸਾਓ, ਮਤ ਦੇਖ ਭੂਲਾ ਵੀਸਰੇ, ਤੇਰਾ ਚਿੱਤ ਨਾ ਆਵੇ ਨਾਉ। ਧਨ ਤੋਂ ਬਾਅਦ ਜੋਬਨ ਹੈ, ਮਤ ਇਹਨੂੰ ਦੇਖ ਕੇ ਪਰਮ ਸੁਹੱਪਣ ਜੋ ਅਤੀ ਸੁੰਦਰ ਹੈ, ਅਤੀ ਸੁੰਦਰ ਹੈ, ਪਰਮਾਤਮਾ ਨੂੰ ਕਿਧਰੇ ਤੂੰ ਭੁੱਲ ਜਾਏ। ਇੱਕ ਹੋਰ ਰੁਕਾਵਟ ਹੈ, ਸੁਲਤਾਨ ਹੋਵਾਂ ਮੇਲ ਰਸ ਕਰ, ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਓ, ਮਤ ਦੇਖ ਭੂਲਾ ਵਿਸਰੇ, ਤੇਰਾ ਚਿੱਤ ਨਾ ਆਵੇ ਨਾ। ਬਾਦਸ਼ਾਹ ਹੋ ਜਾਵਾਂ, ਰਾਜਨੀਤੀ, ਸਾਰਿਆਂ ਤੇ ਮੇਰਾ ਹੁਕਮ ਚਲੇ, ਔਰ ਹੁਕਮ ਚਲਦਾ ਵੇਖ ਕੇ ਪ੍ਰਸੰਨ ਹੋਵੇ, ਖੁਸ਼ ਹੋਵੇ। ਮਹਾਰਾਜ ਕਹਿੰਦੇ ਨੇ ਮਤਾਂ ਕਿਧਰੇ ਇਸ ਨੂੰ ਦੇਖ ਕੇ ਤੈਨੂੰ ਉਹ ਭੁੱਲ ਜਾਏ, ਪਰਮਾਤਮਾ ਭੁੱਲ ਜਾਏ। ਔਰ ਇਸ ਤੋਂ ਇਲਾਵਾ ਇੱਕ ਹੋਰ ਕਾਰਨ ਹੈ, ਪ੍ਰਭੂ ਦੇ ਮਾਰਗ ਤੇ ਚਲਦਿਆਂ ਚਲਦਿਆਂ ਕਈ ਦਫਾ ਰਿੱਧੀਆਂ ਸਿੱਧੀਆਂ ਝੋਲੀ ਵਿੱਚ ਆ ਜਾਂਦੀਆਂ ਨੇ, ਵਾਕ ਸਿੱਧੀ ਪ੍ਰਾਪਤ ਹੋ ਜਾਂਦੀ ਹੈ, ਜਿਸ ਨੂੰ ਸ਼ਬਦ ਸਿੱਧੀ ਕਹਿੰਦੇ ਨੇ, ਵਾਕ ਸਿੱਧੀ ਕਹਿੰਦੇ ਨੇ, ਬਚਨ ਸਿੱਧੀ ਕਹਿੰਦੇ ਨੇ, ਜੋ ਬੋਲਿਆ ਹੋ ਗਿਆ। ਔਰ ਇਸ ਸਿੱਧੀ ਨੂੰ ਵੇਖ ਕੇ ਕਈ ਦਫਾ ਮਨੁੱਖ ਹੰਕਾਰ ਨਾਲ ਭਰ ਸਕਦਾ ਹੈ, ਮਾਣ ਨਾਲ ਭਰ ਸਕਦਾ ਹੈ ਤੇ ਉਸ ਪਰਿਪੂਰਨ ਪ੍ਰਮਾਤਮਾ ਨੂੰ ਭੁੱਲ ਸਕਦਾ ਹੈ। ਸਾਹਿਬ ਇਸ ਦਾ ਫਰਮਾਨ ਵੀ ਕਰਦੇ ਨੇ, ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ, ਲੋਕ ਰਾਖੇ ਭਾਉ। ਔਰ ਐਸੀਆਂ ਰਿੱਧੀਆਂ ਵੀ ਪ੍ਰਾਪਤ ਹੋ ਜਾਣ, ਕਿਧਰੇ ਗੁਪਤ ਹੋ ਜਾਈਏ, ਪ੍ਰਗਟ ਹੋ ਜਾਈਏ, ਸਥੂਲ ਹੋ ਜਾਈਏ, ਸੂਖਸ਼ਮ ਹੋ ਜਾਈਏ। ਹਜ਼ਾਰਾਂ ਮੀਲ ਦੀ ਵਾਟ ਇੱਕ ਥਾਂ ਤੋਂ ਦੂਸਰੀ ਥਾਂ ਪਹੁੰਚਣ ਦੇ ਸਿਰਫ ਇੱਕ ਸੈਕਿੰਡ ਦੇ 'ਚ ਹੀ ਇਹ ਸਾਰਾ ਰਸਤਾ ਖਤਮ ਹੋਵੇ, ਜਿਸ ਦਾ ਜ਼ਿਕਰ ਸਾਹਿਬ ਗਾਥਾ ਦੇ 'ਚ ਵੀ ਕਰਦੇ ਨੇ। ਆਪ ਫਰਮਾਨ ਕਰਦੇ ਨੇ, ਗਛੈਣ ਨੈਣ ਭਾਰੇਣ ਨਾਨਕ, ਬਿਨਾ ਸਾਧੂ ਨਾ ਸਿੱਧੀਅਤੇ। ਸਾਰੇ ਖੰਡਾਂ ਬ੍ਰਹਮੰਡਾਂ ਦਾ ਭਰਮਣ ਕਰਕੇ ਆਵੇ, ਪਰਮਾਣੂ ਜਿਤਨਾ ਬਾਰੀਕ ਹੋ ਕੇ ਕਿਤਨੀ ਦੇਰ ਦੇ ਚ ਸਾਰਾ ਭਰਮਣ ਕਰੇ, ਸਿਰਫ ਅੱਖ ਦੀ ਪਲਕ ਥੱਲੇ ਤੋਂ ਜਿਤਨੀ ਦੇਰ ਦੇ ਚ ਉੱਪਰ ਆਉਂਦੀ ਹੈ, ਇੱਕ ਸੈਕਿੰਡ ਦੇ ਚ ਹੀ ਇਹ ਸਾਰਾ ਭਰਮਣ ਕਰੇ। ਪਰਮਾਣੂ ਪਰਯੰਤ ਆਕਾਸ਼ੇ ਦੀਪ ਲੋ ਸੇ ਖੰਡਣੇ, ਗਛੈਣ ਰੈਣ ਭਾਰੇਣ ਨਾਨਕ, ਬਿਨਾ ਸਾਧੂ ਨਾ ਸਿੱਧਿਅਤੇ।
ਮਤਾਂ ਕਿਧਰੇ ਇਹਨਾਂ ਨੂੰ ਵੇਖ ਕੇ ਤੈਨੂੰ ਪਰਿਪੂਰਨ ਪ੍ਰਮਾਤਮਾ ਭੁੱਲ ਜਾਏ। ਸਾਹਿਬ ਕਹਿੰਦੇ ਨੇ, ਉਹ ਕੀੜੀ ਕੁਲ ਦਾ ਮਾਣ ਨਹੀਂ, ਜ਼ਾਤ ਦਾ ਮਾਣ ਨਹੀਂ, ਧਨ ਦਾ ਮਾਣ ਨਹੀਂ, ਪ੍ਰਭੁਤਾ ਦਾ ਮਾਣ ਨਹੀਂ, ਤੇ ਮਨ ਦੇ ਵਿੱਚ ਪਰਮਾਤਮਾ ਹੈ, ਉਹਨੂੰ ਭੁੱਲਿਆ ਨਹੀਂ। ਸਾਰੇ ਬਾਦਸ਼ਾਹਾਂ ਦੀ ਉਹ ਬਾਦਸ਼ਾਹ ਹੈ ਔਰ ਦੁਨੀਆ ਦੇ ਸਾਰੇ ਸੁਲਤਾਨ ਉਹਦੀ ਕਦਮਾਂ ਦੀ ਖਾਕ ਨੇ। ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੇ।